ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਇੱਕ ਫਿਲਮ ਜਿਹੜੀ ਹੈ ਜਿਹਨੂੰ ਬਹੁਤ ਪਿਆਰ ਮਿਲ ਰਿਹਾ ਹੈ। ਪਿਆਰ ਪਤਾ ਕਿਉਂ ਮਿਲ ਰਿਹਾ ਹੈ? ਕਿਉਂਕਿ ਉਹ ਫਿਲਮ ਪਹਿਲਾਂ ਵੀ ਆ ਚੁੱਕੀ ਹੈ। ਜੀ ਹਾਂ, ਦੋ ਵਾਰ ਅਸੀਂ ਉਹਨੂੰ ਪਿਆਰ ਦੇ ਚੁੱਕੇ ਹਾਂ, ਦਰਸ਼ਕ ਵੀ ਉਹਨੂੰ ਬਹੁਤ ਪਸੰਦ ਕਰਦੇ ਆ ਔਰ ਖਾਸ ਕਰ ਤੇ ਯੂਥ ਜਿਹੜਾ ਹੈ ਉਹ ਫਿਲਮ ਨੂੰ ਬਹੁਤ ਪਿਆਰ ਦੇ ਰਿਹਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਉਸ ਫਿਲਮ ਦੇ ਬਾਰੇ ਜਾਣਨ ਲਈ ਜ਼ਰੂਰਤ ਹੈ ਉਹਦੀ ਕਾਸਟ ਨੂੰ ਮਿਲਣ ਦੀ। ਤੇ ਸਾਡੇ ਨਾਲ ਅ, ਦੇਖੋ, ਇੱਕ ਫਿਲਮ 'ਚ ਨਾ ਹਰ ਕਿਰਦਾਰ ਦਾ ਵੱਖਰਾ ਰੋਲ ਹੁੰਦਾ ਹੈ ਤੇ ਵੱਖਰੀ ਅਹਿਮੀਅਤ ਹੁੰਦੀ ਹੈ, ਤੇ ਮੇਰੇ ਨਾਲ ਕੁਝ ਅਹਿਮ ਜਿਹੜੇ ਫਿਲਮ 'ਚ ਕਿਰਦਾਰ ਨਿਭਾ ਚੁੱਕੇ ਨੇ ਉਹ ਸਿਤਾਰੇ ਖੜ੍ਹੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਦਰਸ਼ਕਾਂ ਨੂੰ ਉਹਨਾਂ ਨਾਲ ਮਿਲਵਾਉਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗੀ ਕਿ ਨਵਦੀਪ ਕਲੇਰ ਸਰ ਮੇਰੇ ਨਾਲ ਨੇ, ਤਾਂ ਇੱਕ ਫਿਲਮ 'ਚ ਨਾ ਵੈਸੇ ਹਰ ਕਿਰਦਾਰ ਹੀ ਜ਼ਰੂਰੀ ਹੁੰਦਾ ਹੈ, ਹੈ ਨਾ?
ਜੀ
ਤਾਂ ਜਦੋਂ ਅਸੀਂ ਇਹ ਕਿਰਦਾਰ ਨਿਭਾ ਰਹੇ ਹੁੰਦੇ ਹਾਂ ਤਾਂ ਸ- ਅ, ਜਿਵੇਂ ਆਡੀਅੰਸ ਨੂੰ ਬਹੁਤ ਉਮੀਦ ਹੁੰਦੀ ਹੈ ਐਕਟਰ ਤੋਂ, ਉਵੇਂ ਹੀ ਇੱਕ ਐਕਟਰ, ਇੱਕ ਰੋਲ ਜਿਹੜਾ ਨਿਭਾ ਰਿਹਾ ਇਨਸਾਨ ਹੈ, ਉਹ ਉਹਦੀਆਂ ਕੀ ਉਮੀਦਾਂ ਹੁੰਦੀਆਂ ਆਡੀਅੰਸ ਤੋਂ?
ਜੀ। ਦੇਖੋ ਜੀ, ਜਦੋਂ ਤੁਸੀਂ ਜਿਵੇਂ ਇੱਕ ਐਗਜ਼ਾਮ ਦਿੰਦੇ ਹੋ ਕਿਸੇ ਉਸ ਦਾ, ਤਾਂ ਐਗਜ਼ਾਮ ਤੋਂ ਬਾਅਦ ਤੁਹਾਨੂੰ ਹੁੰਦਾ ਹੀ ਹੈ ਨਾ ਸਟੂਡੈਂਟ ਨੂੰ ਮੇਰਾ ਰਿਜ਼ਲਟ ਵਧੀਆ ਆਉਣਾ ਚਾਹੀਦਾ। ਤਾਂ ਸੇਮ ਉਮੀਦਾਂ ਹੁੰਦੀਆਂ ਨੇ ਵੀ ਜਦੋਂ ਅਸੀਂ ਫਿਲਮ 'ਚ ਕਿਸੇ ਕੋਈ ਕਰੈਕਟਰ ਕਰਦੇ ਹਾਂ, ਕੋਈ ਪਾਤਰ ਕਰਦੇ ਹਾਂ, ਤਾਂ ਹੁੰਦਾ ਵੀ ਆਡੀਅੰਸ ਉਹਨੂੰ ਉਨਾ ਹੀ ਪਿਆਰ ਦੇਵੇ ਜਿੰਨੇ ਅਸੀਂ ਸ਼ਿੱਦਤ ਨਾਲ ਉਹ ਕੰਮ ਕੀਤਾ ਹੈਗਾ। ਤਾਂ ਇਹ ਇਹ ਕਰੈਕਟਰ ਨੂੰ ਤਾਂ ਆਲਰੇਡੀ ਆਡੀਅੰਸ ਨੇ ਪਿਆਰ ਦਿੱਤਾ ਹੀ ਹੋਇਆ ਹੈਗਾ ਬਹੁਤ ਜ਼ਿਆਦਾ, ਤਾਂ ਉਹੀ ਕੜੀ ਨੂੰ ਅੱਗੇ ਤੋਰਦੇ Gandhi 3 ਆ ਰਹੀ ਹੈ ਜੀ।
ਤੇ ਸਰ, ਇੱਕ ਮੇਰੇ ਇਸੇ ਸਵਾਲ 'ਚੋਂ ਇੱਕ ਹੋਰ ਸਵਾਲ ਹੈ ਕਿ ਜਿਵੇਂ ਇਹ ਫਿਲਮ ਆਲਰੇਡੀ ਦੋ ਵਾਰ ਆ ਚੁੱਕੀ ਹੈ ਤੇ ਹੁਣ ਤੀਜੀ ਵਾਰੀ ਰਿਲੀਜ਼ ਹੋਣ ਵਾਲੀ ਹੈ, ਰਿਸਪੌਂਸ ਪਹਿਲਾਂ ਹੀ ਬਹੁਤ ਪਿਆਰ ਭਰਿਆ ਆਡੀਅੰਸ ਤੋਂ ਮਿਲ ਰਿਹਾ ਹੈ, ਤਾਂ ਜਦੋਂ ਤੁਸੀਂ ਟ੍ਰੇਲਰ ਰਿਲੀਜ਼ ਹੋ ਗਿਆ ਉਸ ਤੋਂ ਬਾਅਦ ਕੀ ਆਡੀਅੰਸ ਦਾ ਇੱਦਾਂ ਦਾ ਕੋਈ ਰਿਐਕਸ਼ਨ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਰਿਐਕਸ਼ਨ ਤਾਂ ਇਹੀ ਸੀ, ਉਹ ਹੁੰਦਾ ਸਾਡੇ ਐਕਸਾਈਟਮੈਂਟ 'ਚ ਕਹਿੰਦੇ ਬਾਬੇ ਬਹੁਤ ਵਧੀਆ ਸਿਰਾ ਲਾਤੀ, ਉਹੀ ਰਿਸਪੌਂਸ ਆ ਰਿਹਾ। ਅਤੇ ਉਹ ਜਦੋਂ ਇਹੋ ਜਿਹੇ ਕਮੈਂਟ ਆਉਂਦੇ ਨੇ ਤਾਂ ਇੱਕ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ। ਸਾਨੂੰ ਹੁੰਦਾ ਵੀ ਯਾਰ ਆਡੀਅੰਸ ਦੀ ਇੰਨੀ ਉਹ ਹੈ ਵੀ ਕਿੱਦਾਂ ਦੀ ਫਿਲਮ ਹੋਊਗੀ, ਤਾਂ ਉਹ ਅਸੀਂ ਉਸ 'ਤੇ ਖਰੇ ਉਤਰੀਏ। ਵੈਸੇ ਸਾਰੀ ਟੀਮ ਨੇ ਮਿਹਨਤ ਬਹੁਤ ਕੀਤੀ ਹੈ, ਤਾਂ ਖਰੇ ਉਤਰਾਂਗੇ ਵੀ ਜ਼ਰੂਰ, ਕਿਉਂਕਿ ਉਹ ਇੱਕ ਚੇਨ ਹੈ ਜਿਹੜੀ ਚੱਲਦੀ ਆ ਰਹੀ ਹੈ। ਕੁਛ ਚੀਜ਼ਾਂ ਦਾ ਪਤਾ ਲੱਗ ਜਾਂਦਾ, ਪਹਿਲੀ 'ਚ ਗਲਤੀਆਂ ਕੀਤੀਆਂ ਹੁੰਦੀਆਂ ਨੇ, ਦੂਜੀ 'ਚ ਠੀਕ ਕਰ ਲੈਣਾ, ਤੀਜੀ 'ਚ ਅਸੀਂ ਹੋਰ ਸੁਧਾਰ ਕਰਕੇ ਆਪਦੇ ਆਪ ਨੂੰ ਲੈ ਕੇ ਆਉਂਦੇ ਹਾਂ।
ਜੀ ਬਿਲਕੁਲ, ਤੇ ਉਹ ਫਿਲਮ 'ਚ ਦੇਖਣ ਨੂੰ ਵੀ ਮਿਲਦਾ, ਉਹ ਜਿਹੜਾ ਸੁਧਾਰ ਹੈ ਉਹ ਨਜ਼ਰ ਆਉਂਦਾ ਹੈ।
ਹਾਂਜੀ ਹਾਂ,
ਤਾਂ ਤਨਵੀਰ ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿਉਂਕਿ ਤੁਸੀਂ ਅ, ਮਤਲਬ ਸੁਪਰਸਟਾਰ ਜਿਹੜੇ ਰਹਿ ਚੁੱਕੇ ਉਹਨਾਂ ਨਾਲ ਕੰਮ ਕੀਤਾ ਹੈ, ਦੇਵ ਸਾਹਿਬ ਨਾਲ, ਤਾਂ ਉਹ ਨਾ ਇਸ ਫਿਲਮ 'ਚ ਐਜ਼ ਅ ਰਾਈਟਰ we introduce ਹੋ ਰਹੇ ਹੈ, ਤਾਂ ਕੀ ਲੱਗਦਾ ਹੈ ਕਿ ਐਜ਼ ਅ ਐਕਟਰ ਤਾਂ ਉਹਨਾਂ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਤਾਂ ਐਜ਼ ਅ ਰਾਈਟਰ ਵੀ ਉਂਝ ਹੀ ਪਿਆਰ ਮਿਲੇਗਾ?
ਨਹੀਂ, ਬਿਲਕੁਲ, ਦੇਵ ਬਾਈ ਨੇ ਇਸ ਤੋਂ ਪਹਿਲਾਂ ਵੀ ਗਾਂਧੀ ਜਿਹੜੀਆਂ ਆਈਆਂ ਨੇ, ਕੁਛ ਨਾ ਕੁਛ ਆਪਣਾ ਇਨਪੁਟ ਦਿੰਦੇ ਰਹਿੰਦੇ।
ਇਨਪੁਟ ਦਿੱਤੀ ਹੈ।
ਐਜ਼ ਜ਼ਰੂਰੀ ਨਹੀਂ ਹੈ ਕਿ ਹਾਂ ਜੇ ਰਾਈਟਰ ਨੇ ਇੱਕ ਤਰ੍ਹਾਂ ਨਾਲ ਲਿਖਤੀ ਹੈ, ਐਜ਼ ਐਨ ਐਕਟਰ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਲਿਆਉਣ ਲਈ ਉਹਦੇ ਵਿੱਚ ਕਈ ਵਾਰ ਕਾਫੀ ਸਾਰੀਆਂ ਚੇਂਜਸ ਕਰਦੇ ਰਹਿੰਦੇ ਹੋ। ਸੋ ਹਾਂ ਹਾਂ ਦੂਜੀ 'ਚ ਵੀ ਕਾਫੀ ਕਾਫੀ ਉਹਨਾਂ ਦੇ ਹਾਂ, ਕਿਉਂਕਿ ਮੈਂ ਮੈਂ ਸੈੱਟ ਤੇ ਮੌਜੂਦ ਹੈ ਨਹੀਂ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਸੀ।
ਹਾਂ।
ਸੋ ਇਨਪੁਟ ਇਹ ਇਹ ਬੰਦੇ ਵਧੀਆ ਦੇ ਸਕਦੇ। So being being a senior actor, ਇੰਨੇ ਇੰਨੇ ਸਾਲ ਕੰਮ ਕਰ ਲੈਣ ਤੋਂ ਬਾਅਦ ਤੁਹਾਡੀ ਤੁਹਾਨੂੰ ਪਤਾ ਲੱਗ ਜਾਂਦਾ ਇਸ ਕਿਰਦਾਰ ਇੰਨਾ ਇੰਨਾ ਕਿਰਦਾਰ ਜੀ ਲਿਆ ਉਹਨਾਂ ਨੇ, ਇਹ ਕਿਰਦਾਰ ਕਿਵੇਂ ਗੱਲ ਕਰਦਾ ਹੋਊਗਾ, ਇਹਦੇ ਯਾਰ ਕਿਵੇਂ ਗੱਲ ਕਰਦੇ ਹੋਣਗੇ। ਇਹ ਮੇਰੇ ਖਿਆਲ 'ਚ ਦੇਵ ਬਾਈ ਤੋਂ ਬਿਹਤਰ ਜਾਂ ਇਹਨਾਂ ਲੋਕਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ ਜਿਨ੍ਹਾਂ ਨੇ ਇਹ ਕਿਰਦਾਰ ਬਹੁਤ ਸਾਲ ਜਿਉਂ ਲਏ ਨੇ। ਸੋ ਇਹਨਾਂ ਦੀਆਂ ਇਨਪੁਟਸ ਰਹਿੰਦੀਆਂ ਹੀ ਨੇ। ਸੋ ਇਸ ਕਰਕੇ ਹੁਣ ਦੇਵ ਬਾਈ ਨੂੰ ਐਜ਼ ਅ ਰਾਈਟਰ ਵੀ ਉਹ ਮੇਰੇ ਖਿਆਲ 'ਚ ਕਰਨ ਚੀਜ਼ ਹੀ ਰਿਹਾ ਹੋਣਾ, ਕਿਉਂਕਿ ਉਹਨਾਂ ਨੇ ਕਿਰਦਾਰ ਬੜਾ ਟਾਈਮ ਜਿਉਂ ਲਿਆ। ਸੋ ਆਮ ਸ਼ੋਰ ਜਿੱਦਾਂ ਉਹਨਾਂ ਨੂੰ ਐਜ਼ ਗਾਂਧੀ ਪਿਆਰ ਮਿਲਿਆ, ਉਹ ਐਜ਼ ਐਨ ਐਕਟਰ ਪਿਆਰ ਮਿਲਿਆ, ਉਵੇਂ ਐਜ਼ ਅ ਰਾਈਟਰ ਵੀ ਉਹਨਾਂ ਨੂੰ ਪਿਆਰ ਮਿਲਣਾ।
ਬਿਲਕੁਲ। ਤੇ ਆਪਣੇ ਕਿਰਦਾਰ ਨੂੰ ਲੈ ਕੇ ਤੁਸੀਂ ਕੁਝ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ?
ਮੇਰਾ ਕਿਰਦਾਰ, ਮੈਂ ਸੱਚੀ ਕਹਾਂ, ਮੈਂ ਇਹਦੇ 'ਚ ਕੁਝ ਵੀ ਨਹੀਂ ਦੱਸ ਸਕਦਾ ਤੁਹਾਨੂੰ, ਇਹ ਸਾਰਾ ਤੁਹਾਨੂੰ ਤੀਹ ਅਗਸਤ ਨੂੰ ਪਤਾ ਲੱਗਣਾ। ਸੋ ਮੇਰੇ ਮੇਰੇ ਪੇਪਰ ਦਿੱਤੇ ਵਾਕਈ ਉੱਥੇ ਖੁੱਲ੍ਹਣੇ ਨੇ। ਮੇਰਾ ਤਾਂ ਟ੍ਰੇਲਰ 'ਚ ਵੀ ਜਿਹੜਾ ਖੁੱਲ੍ਹਿਆ ਉਹ ਵੀ ਥੋੜ੍ਹਾ ਥੋੜ੍ਹਾ ਖੁੱਲ੍ਹਿਆ। ਤੇ ਹਾਂ, ਇੰਨਾ ਕਹਿ ਸਕਦਾ ਕਿ ਜੋ ਤੁਸੀਂ ਦੇਖ ਰਹੇ ਹੋ ਉਹ ਤੋਂ ਬਿਲਕੁਲ ਇੱਕ ਆਪੋਜ਼ਿਟ ਤੁਹਾਨੂੰ ਸਰਪ੍ਰਾਈਜ਼ ਮਿਲਣ ਵਾਲਾ ਮੇਰੇ ਕਿਰਦਾਰ ਦੇ ਜ਼ਰੀਏ, ਤੇ ਮੇਰੇ ਕਿਰਦਾਰ ਦੇ ਜ਼ਰੀਏ ਫਿਲਮ ਬਹੁਤ ਵੱਡੀ ਗੱਲ ਕਹਿਣ ਜਾ ਰਹੀ ਹੈ।
ਤਾਂ
ਸਾਡਾ ਤਾਂ ਰਿਜ਼ਲਟ ਵੀ ਹੋਇਆ ਨਾ ਬੋਰਡ ਦੇ ਪੇਪਰ ਚ ਆਉਂਦਾ।
ਹਾਂ ਹਾਂ ਬਿਲਕੁਲ।
ਤਾਂ ਤੁਸੀਂ ਸਾਨੂੰ ਥੋੜਾ ਸਸਪੈਂਸ ਜਿਹੜਾ ਆਡੀਅੰਸ ਲਈ ਵੀ ਕਿਉਰਿਓਸਿਟੀ ਪੈਦਾ ਕਰ ਦਿੱਤੀ ਹੈ, ਤਾਂ ਕਿਉਰਿਓਸਿਟੀ ਖੋਲ੍ਹਣੀ ਨਹੀਂ ਚਾਹੁੰਦੇ, ਪਰ ਬਸ ਇੰਨਾ ਜਾਣਨਾ ਚਾਹੁੰਦੇ ਕਿ ਜਿਵੇਂ ਤੁਹਾਡੀ ਅਸਲੀ ਪਰਸਨੈਲਿਟੀ ਹੈ ਉਵੇਂ ਹੀ ਕਿਰਦਾਰ ਦੀ ਵੀ ਹੈ ਜਾਂ ਬਿਲਕੁਲ ਹੀ ਆਪੋਜ਼ਿਟ ਹੈ?
ਨਹੀਂ, ਬਿਲਕੁਲ ਆਪੋਜ਼ਿਟ, ਬਿਲਕੁਲ ਟੂ ਮੱਚ ਆਪੋਜ਼ਿਟ। ਮੈਂ ਇਸ ਕਿਰਦਾਰ ਨੂੰ ਜਿਉਣ ਦੇ ਵਾਸਤੇ ਮਤਲਬ ਮੈਨੂੰ ਮਿਹਨਤ ਕਰਨੀ ਪਈ, ਇਸ ਕਿਰਦਾਰ ਨੂੰ ਬਣਾਉਣ ਦੇ ਲਈ ਮੈਨੂੰ ਮਿਹਨਤ ਕਰਨੀ ਪਈ। ਇਹ ਕਿਰਦਾਰ ਜਿੱਦਾਂ ਜਿਉਂਦਾ, ਜਿੱਦਾਂ ਰਹਿੰਦਾ, ਲੜਦਾ ਭਿੜਦਾ, ਜੋ ਵੀ ਇਹ ਕਰਦਾ, ਮੈਂ ਉੱਦਾਂ ਦਾ ਬਿਲਕੁਲ ਹੀ ਨਹੀਂ। ਅਤੇ ਇਹ ਇਹਦੇ ਇਹਦੀ ਬਾਡੀ ਲੈਂਗੁਏਜ ਬਣਾਉਣ ਦੇ ਵਿੱਚ, ਇਹਦੇ ਇਹਦੇ ਤੁਰਨ ਦੇ ਵਿੱਚ, ਸਾਰੀਆਂ ਚੀਜ਼ਾਂ ਸੋਚਣ ਦੇ ਵਿੱਚ ਮੈਨੂੰ ਕਾਫੀ ਮਿਹਨਤ ਕਰਨੀ ਪਈ। ਅਤੇ ਉਹਦੇ ਲਈ ਸਾਡੇ ਡਾਇਰੈਕਟਰ ਮਨਦੀਪ ਬੈਨੀਪਾਲ, ਮੈਂ ਉਹਨਾਂ ਦੇ ਨਾਲ ਬੈਠਿਆ ਅਤੇ ਜਦੋਂ ਸਾਡੀਆਂ ਸ਼ੁਰੂ ਤੋਂ ਗੱਲਾਂ ਹੋਈਆਂ, ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਇਹ ਕਿਰਦਾਰ ਬੁਣਨਾ ਪੈਣਾ ਕਿਉਂਕਿ ਮੇਰੇ ਨਾਲੋਂ ਬਿਲਕੁਲ ਹੀ ਡਿਫਰੈਂਟ ਆ। ਸੋ ਅਸੀਂ ਇਹ ਫਿਰ ਬੁਣਿਆ ਅਤੇ ਜਿਉਂ ਕੇ ਜਦੋਂ ਸਕਰੀਨ 'ਤੇ ਵੇਖਿਆ, ਫਿਰ ਉਦੋਂ ਸਾਨੂੰ ਤਾਂ ਬੜਾ ਮਜ਼ਾ ਆਇਆ। ਹੁਣ ਦੇਖਦੇ ਹਾਂ ਆਡੀਅੰਸ ਨੂੰ ਦੇਖਣ ਤੋਂ ਬਾਅਦ ਕਿੰਨਾ ਕੁ ਮਜ਼ਾ ਆਉਣਾ।
ਤੇ ਮੈਨੂੰ ਲੱਗਦਾ ਹੈ ਕਿ ਸਰ ਦੀ ਗੱਲ ਤੋਂ ਕਿ ਆਡੀਅੰਸ ਜਿਹੜੀ ਹੈ ਨਾ ਉਹ ਉਤਸੁਕ ਜ਼ਿਆਦਾ ਹੋਏਗੀ ਕਿ ਤਨਵੀਰ ਸਰ ਦੀ ਜਿਹੜਾ ਕਿਰਦਾਰ ਹੈ ਉਹ ਬਿਲਕੁਲ ਆਪੋਜ਼ਿਟ ਕਿਵੇਂ ਹੋਏਗਾ, ਕਿਉਂਕਿ ਤੁਹਾਨੂੰ ਉਹਨਾਂ ਦੇ ਮਤਲਬ ਪਹਿਰਾਵੇ ਔਰ ਦੇਖਣ ਤੋਂ ਵੀ ਲੱਗ ਰਿਹਾ ਹੋਣਾ ਕਿ ਬਹੁਤ ਹੀ ਇੱਕਦਮ ਪੋਲਾਈਟ ਇਨਸਾਨ ਨਜ਼ਰ ਆਉਂਦਾ ਨਾ, ਤਾਂ ਜਦੋਂ ਹੁਣ ਫਿਲਮ 'ਚ ਦੇਖਦੇ ਹਾਂ ਤਾਂ ਫਿਰ ਦੇਖਦੇ ਹਾਂ ਇੱਕਦਮ ਆਪੋਜ਼ਿਟ ਹੈ ਜਾਂ ਫਿਰ ਥੋੜ੍ਹੀ ਸਿਮਿਲੈਰਿਟੀਜ਼ ਹੈ। ਸਰ ਤੋਂ ਮੈਂ ਜਾਣਨਾ ਚਾਹੂੰਗੀ ਕਿ ਜਿਵੇਂ ਦੇਵ ਸਾਹਿਬ ਦਾ ਇਹਨਾਂ ਨੇ ਦੱਸਿਆ ਕਿ ਉਹ ਪਹਿਲਾਂ ਵੀ ਸੈਕਿੰਡ ਪਾਰਟ 'ਚ ਵੀ ਲਿਖ ਚੁੱਕੇ ਹਨ, ਤਾਂ ਤੁਹਾਡਾ ਉਹਨਾਂ ਨਾਲ ਐਕਸਪੀਰੀਅੰਸ ਵੀ ਪਹਿਲਾਂ ਰਿਹਾ, ਤੁਸੀਂ ਇਕੱਠੇ ਕੰਮ ਵੀ ਕੀਤਾ, ਤਾਂ ਜਦੋਂ ਅਸੀਂ ਇੱਕ ਦੋ ਪ੍ਰੋਜੈਕਟਸ 'ਚ ਇਕੱਠੇ ਕੰਮ ਕਰ ਲੈਂਦੇ ਹਾਂ ਤਾਂ ਦੋਸਤੀ ਹੋਰ ਗੂੜ੍ਹੀ ਹੋ ਜਾਂਦੀ ਹੈ, ਤਾਂ ਉਸ ਦੋਸਤੀ ਦੇ ਬਾਰੇ ਕੁਝ ਜਾਣਨਾ ਚਾਹਾਂਗੇ।
ਦੋਸਤੀ ਤਾਂ ਗੂੜੀ ਗੂੜੀ ਹੁੰਦੀ ਜਾਂਦੀ ਹੈ, ਹਨਾ।
ਨੇੜੇ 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 ਨੇੜੇ।
ਪਹਿਲੇ 'ਚ ਅਸੀਂ ਬਾਈ ਨੂੰ ਜਾਣਦੇ ਸੀਗੇ, ਦੇਖਿਆ ਹੋਇਆ ਸੀਗਾ ਅਸੀਂ ਨੇ ਨਾ, ਆਪਣਾ ਭਗਵੰਤ ਬਾਈ ਦੇ ਸ਼ੋਅ 'ਚ ਆਉਂਦੇ ਹੁੰਦੇ ਸੀ ਬਾਈ, ਹਨਾ, ਜੁਗਨੂ ਮਸਤ ਮਸਤ, ਉਹ ਦੇਖਦੇ ਹੁੰਦੇ ਸੀਗੇ। ਤੇ ਜਦੋਂ ਕਾ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਸੁਭਾਅ ਵੀ ਪਤਾ ਲੱਗਿਆ ਵੀ ਬਾਈ ਦਾ ਸੁਭਾਅ ਬੜਾ ਵਧੀਆ, ਹਨਾ, ਤੇ ਕੋਆਪਰੇਟ ਬਹੁਤ ਨੇ ਉਹ। ਤੇ ਜਿੱਦਾਂ ਕਿ ਮੈਂ ਕਈ ਵਾਰੀ ਉਲਝ ਜਾਂਦਾ ਸੀਗਾ, ਹਨਾ, ਤੇ ਉਹਨਾਂ ਨੇ ਆਪ ਉਹ ਕਹਿਣਾ ਵੀ ਨਹੀਂ ਲੱਕੀ, ਐਂ ਨਹੀਂ, ਇੱਦਾਂ ਕਰਕੇ ਦੇਖ ਇਹਨੂੰ, ਐਂ ਬੋਲ। ਮੈਂ ਕਈ ਵਾਰੀ ਪਹਿਲੀ ਫਿਲਮ 'ਚੋਂ ਟੁੱਕ ਕਰਨਾ ਹੀ ਭੁੱਲ ਜਾਂਦਾ ਹੁੰਦਾ ਸੀਗਾ, ਤੇ ਫਿਰ ਤੂੰ ਇੱਥੇ ਉਹ ਨਹੀਂ ਕਰਿਆ ਹੈਗਾ, ਬਾਈ ਇੱਦਾਂ ਤਾਂ ਕਰਾਉਂਦੇ ਰਹਿੰਦੇ ਨੇ ਇਹੋ ਯਾਦ, ਅਤੇ ਸਪੋਰਟ ਬਹੁਤ ਜ਼ਿਆਦਾ ਕਰਦੇ ਨੇ।
ਹਾਂ,
ਮੈਂ ਤਾਂ ਚਲੋ ਇੱਕ ਆਪੀ ਪੁਰਾਣੇ ਹੋ ਕਾਫੀ ਟਾਈਮ ਤੋਂ ਹੈ ਨਾ, ਜੇ ਕੋਈ ਆਪਣੇ ਦੋ ਤਿੰਨ ਮੁੰਡੇ ਹੋਰ ਐਤਕੀ ਨਵੇਂ ਆਏ ਨੇ, ਜਦੋਂ ਉਹਨਾਂ ਦਾ ਕੋਈ ਡਾਇਲੋਗ ਬੋਲਦੇ ਸੀ ਤਾਂ ਉਹਨਾਂ ਨੂੰ ਵੀ ਕਿ ਉਹ ਇੱਦਾਂ ਆਪਦੇ ਆਪ ਨੂੰ ਐ ਨਹੀਂ ਸੋ ਦੇਖਦੇ ਸੀ ਵੀ ਅਸੀਂ ਵੀ ਇੱਕ ਸੁਪਰਸਟਾਰ ਦੇ ਅੱਗੇ ਖੜ੍ਹੇ ਹਾਂ ਨਾ, ਵੀ ਡਾਇਲੋਗ ਕੋਈ ਹੈਜੀਟੇਸ਼ਨ ਜਿਹੀ ਹੋ ਜਾਂਦੀ ਹੈ। ਉਹਨਾਂ ਨੂੰ ਬਾਈ ਨੇ ਕਦੇ ਵੀ ਉਹ ਫੀਲ ਨਹੀਂ ਹੋਣ ਦਿੱਤਾ ਵੀ ਵੀ ਇਹਨਾਂ ਨੂੰ ਐਂ ਵੀ ਘਬਰਾਹਟ ਨਹੀਂ ਫੀਲ ਹੋਣ ਦਿੱਤੀ। ਇੱਦਾਂ ਲੱਗਦਾ ਸੀ ਵੀ ਉਹ ਬਿਲਕੁਲ ਭਰਾਵਾਂ ਵਾਂਗੂ ਸੀਗਾ ਐਂ।
ਭਰਾਵਾਂ ਵਾਂਗੂ ਟਰੀਟ ਕਰ।
ਹੂੰ।
ਤਾਂ ਸਰ, ਜਿਵੇਂ ਫਿਲਮ 'ਚ ਵੀ ਯਾਰਾਂ ਦਾ ਯਾਰ ਹੈ ਨਾ, ਤਾਂ ਕੀ ਅਸਲ 'ਚ ਵੀ ਉਹ ਇੰਝ ਹੀ ਹੈ, ਯਾਰਾਂ ਦੇ ਯਾਰ?
ਹਾਂਜੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸੀਗਾ, ਮੇਰਾ ਕੋਈ ਮਸਲਾ ਉਲਝ ਗਿਆ ਸੀਗਾ ਕੋਈ ਹੈ ਨਾ, ਅਤੇ ਬਾਈ ਨਾਲ ਆਪਣਾ ਪਿਆਰ ਜ਼ਿਆਦਾ ਸੀ। ਮੈਂ ਕਿਹਾ ਚੱਲ ਵੱਡੇ ਨੇ ਨਾ, ਮੈਂ ਬਾਈ ਨੂੰ ਕਾਲ ਕੀਤੀ, ਮੈਂ ਬਾਈ ਇੱਦਾਂ ਕਰਕੇ ਆਹ ਗੱਲ ਹੋ ਗਈ। ਬਾਈ ਨੇ ਕੁਛ ਨਹੀਂ ਇਹ ਚੀਜ਼ ਕਹੀ ਵੀ ਕੌਣ ਹੈ, ਕੌਣ ਨੇ ਜਾਂ ਕੀ ਹੈ, ਅਤੇ ਮੈਨੂੰ ਕਹਿੰਦੇ ਵੀ ਲੱਕੀ ਘਰੇ ਆ ਜਾ ਬਸ। ਮੈਂ ਘਰੇ ਗਿਆ, ਮੇਰੇ ਜਾਂਦਿਆਂ ਨੂੰ ਸਾਰਾ ਕੁਛ ਓਕੇ ਰਿਪੋਰਟ ਕਰਕੇ ਬਾਈ ਕਹਿੰਦੇ ਚਲੋ ਚਾਹ ਇੰਜੋਏ ਕਰੋ ਬਸ, ਹੁਣ ਨਾ ਟੈਨਸ਼ਨ ਲੈ, ਸਭ ਨਿਬੜ ਗਿਆ ਕਹਿੰਦੇ।
ਤਾਂ ਟ੍ਰੇਲਰ 'ਚ ਜਿਵੇਂ ਨਾ ਸਾਰੇ ਹੀ ਕਿਰਦਾਰ ਬੜੇ ਧਾਕੜ ਜਿਹੇ ਨਜ਼ਰ ਆ ਰਹੇ ਨੇ, ਹੈ ਨਾ, ਤਾਂ ਕੀ ਅਸਲ ਜ਼ਿੰਦਗੀ 'ਚ ਵੀ ਐਵੇਂ ਹੀ ਧਾਕੜ ਰਹਿਣਾ ਪਸੰਦ ਕਰਦੇ ਆ?
ਨਾ ਨਾ, ਬਿਲਕੁਲ ਨਹੀਂ, ਨਾ ਨਾ ਨਾ, ਅਸਲ ਜ਼ਿੰਦਗੀ 'ਚ ਨਹੀਂ ਅਸੀਂ ਏਦਾਂ ਰਹਿ ਸਕਦੇ, ਇੰਨਾ ਆਕੜ ਕੇ ਕੌਣ ਰਹੇ?
ਨਹੀਂ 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 ਨਹੀਂ, ਅਸਲ ਜ਼ਿੰਦਗੀ 'ਚੋਂ ਤਾਂ ਨਹੀਂ।
ਨਾ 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 ਨਾ, ਅਸੀਂ ਤਾਂ ਬੜੇ ਹੱਸਣ ਖੇਡਣ ਵਾਲੇ ਬੰਦੇ ਆ ਨਾਰਮਲ ਲਾਈਫ ਦੇ ਵਿੱਚ, ਤੇ ਟੈਨਸ਼ਨ ਫ੍ਰੀ ਰਹਿਣਾ ਪਸੰਦ ਕਰਦੇ ਆ। ਜੇ ਜਿੱਦਾਂ ਦੇ ਕਿਰਦਾਰ ਅਸੀਂ ਜਿਉਂਦੇ ਆ ਸਕਰੀਨ ਦੇ ਉੱਪਰ, ਉਹਨਾਂ ਵਾਸਤੇ ਤਾਂ ਬੜਾ ਸਟ੍ਰੈਸ ਲੈਣਾ ਪੈਂਦਾ ਦਿਮਾਗ ਤੇ, ਹਰਦਮ ਇੰਨਾ ਅਲਰਟ ਹੋ ਕੇ ਲੜਾਈਆਂ ਪੜਾਈਆਂ 'ਚ ਕੌਣ ਰਹੇ? ਮੈਨੂੰ ਤਾਂ ਲੜਾਈਆਂ ਤੋਂ ਡਰ ਬਹੁਤ ਲੱਗਦਾ, ਮੈਂ ਤਾਂ ਸੱਚੀ ਕਹਾਂ, ਮੈਨੂੰ ਤਾਂ ਲੜਨ ਤੋਂ ਡਰ ਲੱਗਦਾ, ਬਾਕੀ ਇਹਦਾ ਪਤਾ ਨਹੀਂ।
ਨਹੀਂ ਨਹੀਂ, ਬਸ ਖੁਸ਼ ਰਹੀਦਾ ਜੀ ਜ਼ਿੰਦਗੀ 'ਚ ਹੈ ਨਾ, ਅਤੇ ਬਸ ਕਿਸੇ ਨੂੰ ਦੁੱਖ ਨਾ ਦਿਓ, ਸੁੱਖ ਨਹੀਂ ਦੇ ਸਕਦੇ ਘੱਟੋ ਘੱਟ ਦੁੱਖ ਨਹੀਂ ਦੇਣਾ ਚਾਹੀਦਾ, ਇਸ ਲਈ ਹੱਸਦੇ ਵਸਦੇ ਰਹੋ ਬਸ।
ਹਾਂ,
ਤਾਂ Gandhi three ਆ ਰਹੀ ਹੈ, ਉਹਦੇ ਲਈ ਤੁਸੀਂ ਆਡੀਅੰਸ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਕਹਾਂਗੇ ਜੀ, ਤੀਹ ਤਰੀਕ ਨੂੰ ਆ ਰਹੀ ਹੈ
ਬਸ Gandhi three ਯਾਰਾਂ ਦਾ ਯਾਰ,
ਤਰੀਕ ਤਰੀਕ ਨੂੰ ਆ ਰਹੇ ਹਾਂ ਯਾਰਾਂ ਦਾ
Gandhi three ਯਾਰਾਂ ਦਾ ਯਾਰ।
ਯਾਰਾਂ ਦਾ ਯਾਰ
ਸਾਰੇ ਜਾਣੇ ਆਪਣੇ ਆਪਣੇ ਯਾਰਾਂ ਦੋਸਤਾਂ ਨਾਲ ਵਿਦ ਫੈਮਿਲੀ ਫਿਲਮ ਜ਼ਰੂਰ ਦੇਖ ਕੇ ਆਇਓ।
ਦੇਖ ਕੇ ਆਇਓ ਜ਼ਰੂਰ।
ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।